ਉਹੋ ਜਿਹੇ ਬੱਚੇ ਜਿਹੜੇ ਨੇ ਜਾਂ ਪਿੰਡਾਂ ਦੇ ਵਿੱਚ ਸਕੂਲ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ, ਤੁਸੀਂ ਸਾਨੂੰ ਜ਼ਰੂਰ ਦੱਸੋ। ਆਪਾਂ ਕੋਈ ਨਾ ਕੋਈ ਐਫਰਟ ਉਹਨਾਂ ਲਈ ਕਰਾਂਗੇ ਤਾਂ ਕਿ ਉਹ ਵੱਧ ਤੋਂ ਵੱਧ ਜਿਹੜਾ ਆਪਣੀ ਪੜ੍ਹਾਈ ਉਹ ਪੜ੍ਹ ਸਕਣ। ਪੜ੍ਹ ਲਿਖ ਕੇ ਉਹ ਸਮਾਜ ਦੇ ਕੰਮ ਆਉਣ। ਇਕੱਲੀ ਪੜ੍ਹਾਈ ਲਿਖਾਈ ਵੀ ਕਿਸੇ ਦੇ ਕੰਮ ਨਹੀਂ ਹੈਗੀ ਜੇ ਉਹਨਾਂ 'ਚ ਅਹ, ਇਨਸਾਨੀਅਤ ਨਹੀਂ ਹੈ। ਸੋ ਪੜ੍ਹ ਲਿਖ ਕੇ ਉਹ ਸਮਾਜ ਦੇ ਕੰਮ ਆਉਣ, ਇਹੀ ਸਭ ਤੋਂ ਵੱਡੀ ਗੱਲ ਆ। ਸੋ ਬਹੁਤ ਬਹੁਤ ਧੰਨਵਾਦ ਵੀਰ ਗੁਰਵਿੰਦਰ ਸਿੰਘ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਸੱਦਾ ਦਿੱਤਾ। ਮੈਂ ਤਾਂ ਹਰ ਸਾਲ ਆਪੇ ਆਉਣਾ ਹੀ ਹੈ ਇੱਥੇ ਇਹਨਾਂ ਕੋਲੇ। ਬੜਾ ਚੰਗਾ ਲੱਗਦਾ ਕਿ ਉਹ ਆ ਕੇ ਐਫਰਟਸ ਕਰ ਰਹੇ, ਸਾਨੂੰ ਸਾਥ ਜਿਹੜਾ ਬਣਦਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਅਸੀਂ ਚਾਹਾਂਗੇ ਕਿ ਖਾਲਸਾ ਸੱਤ ਦਾ ਸਨਮਾਨ ਕੀਤਾ ਜਾਵੇ। ਸੋ ਮੈਂ ਬੇਨਤੀ ਕਰਾਂ ਆਪਣੀ ਪੂਰੀ ਟੀਮ ਦਾ ਕਿ ਉਹ ਸਨਮਾਨ ਲੈ ਕੇ ਅੱਗੇ ਆ ਜਾਣ।
ਵੀਰ ਜੀ, ਬਲਕਾਰ ਵੀਰ ਜੀ, ਆਇਓ ਕਰਾਂ ਮਾੜਾ ਜਿਹਾ। ਬਾਬਾ ਜੀ ਆਇਓ। ਆਇਓ ਆਇਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਰ ਨਾਲ ਆਇਓ ਤੁਸੀਂ, ਸਾਰੇ ਨਾਲ ਆਇਓ। ਸਰ, ਦੂਜਾ ਹੱਥ ਲਗਾਇਓ ਨਾਲ। ਹਾਂਜੀ, ਯੈਸ, ਹਾਂਜੀ, ਠੀਕ ਹੈ ਸਰ।
ਹੈਲੋ। ਔਰ ਸਾਡੇ ਵਿੱਚ ਪਹੁੰਚੇ ਨੇ ਸਾਡੇ ਹਲਕਾ ਐਮਐਲਏ ਸਾਹਿਬ ਰੁਪਿੰਦਰ ਹੈਪੀ ਜੀ, ਸਮੁੱਚੀ ਟੀਮ ਨਿੱਘਾ ਜੀ ਆਖਦੇ ਆ, ਧੰਨਵਾਦ ਕਰਦੇ ਆ ਸੰਸਥਾ ਵੱਲੋਂ। ਔਰ।